ਚੀੜ ਕੱਢੀ ਇਹਨੇ।
ਹਾਂਜੀ। ਦੂਜੀ ਬਾਜੀ ਇਹ ਜਿੱਤੀ ਆ ਮੱਲੀਏ।
ਠੀਕ ਆ ਬਾਈ।
ਮੱਲੀਏ ਤਾਂ ਇਹਨੇ ਸਿਰੇ ਹੀ ਕੀਤਾ, ਪੂਰੀ ਗਰਮੀ ਦੀ ਬਾਜੀ ਸੀ ਉਹ ਜੀ।
ਠੀਕ ਆ।
ਸਾਰਿਆਂ ਤੋਂ ਵੱਧ ਉੱਡੀ, ਉਹਦੇ ਚਾਰਾਂ ਦੀ ਬਾਜੀ ਹੋਈ ਆ ਜੀ ਸਾਡੀ।
ਠੀਕ ਆ ਬਾਈ।
ਹਾਂਜੀ।
ਉਹਦੇ ਸਾਰਿਆਂ ਤੋਂ ਵੱਧ ਉੱਡ ਗਈ ਇਹ।
ਉਹਦੇ ਤਾਂ ਬਾਹਲੀ ਭੈੜੀ ਉੱਡੀ ਆ ਮੱਲੀਏ ਤਾਂ ਜੀ।
ਮੱਲੀ
ਹਾਂ, ਤਲਵੰਡੀ ਸੁੱਜੀ ਵੀ ਨਹੀਂ ਦੇਣ ਕੀਤਾ ਨੇ, ਸੁੱਜੀ ਵੀ ਨਹੀਂ ਜੀ।
ਦਿਨ ਕਰ
ਪਹਿਲੀ ਬਾਈ ਜਿੱਤੀ ਜੀ ਭਾਗੀ
ਹਾਂ, ਪਹਿਲੀ ਬਾਜੀ।
ਗਈ ਸੁੱਜੀ ਵੀ।
ਕਲੱਬ ਦੀ ਪਹਿਲੀ ਜਿੱਤੀ ਜੀ।
ਹਾਂਜੀ, ਪਹਿਲੀ ਬਾਜੀ ਸੀ ਉਹ।
ਠੀਕ ਹੈ। ਕਲੱਬ ਵਾਲੀ ਸੀ ਪਹਿਲੀ ਬਾਜੀ ਇਹ, ਭਾਗੀ ਕੇ ਕਲੱਬ ਵਾਲੀ ਸੀ
ਹਾਂ, ਲਾਲ ਬਗਲੀਆਂ ਕਾਲਾ ਟੋਟਾ ਸੀ।
ਹਾਂ,
ਨਾ?
ਹਾਂਜੀ ਹਾਂਜੀ
ਤਲਵੰਡੀ ਪਹਿਲੀ ਬਾਜੀ ਹੋਈ ਸੀ।
ਠੀਕ ਆ।
ਹਾਂਜੀ।
ਕਿੰਨੇ ਟਾਈਮ ਕਰ ਗਏ ਸੀ ਇੱਥੇ ਬਾਈ?
ਉਹਦੇ ਦਸ ਕਰ ਗਏ ਸੀ।
ਦਸ ਕੁ ਦਾ ਟਾਈਮ ਕੀਤਾ
ਦਸਾਂ ਨੇ ਟਾਈਮ ਕੀਤਾ ਸੀ।
ਹਾਂ, ਪੈਂਹਠ ਕੁ ਕਬੂਤਰ ਸੁੱਜੀ ਵੀ ਨਹੀਂ, ਬਾਹਲਾ ਜ਼ੋਰ ਲਾਇਆ ਨਜਾਇਜ਼ ਜੀ।
ਸੁੱਜੀ ਵੀ ਨੇ ਹਿੱਸਾ ਲੈ ਲਿਆ।
ਮੈਨੂੰ ਆਪ ਨੂੰ ਨਹੀਂ ਸੀ ਵੀ ਇਹ ਟਾਈਮ ਕਰ ਜੂ ਉਹਦੇ।
ਉਦੋਂ ਬਾਅਦ 'ਚ ਜਿੱਤੀ ਮੱਲੀਆਂ ਜਾ ਕੇ ਫਿਰ।
ਹਾਂ, ਉਦੋਂ ਬਾਅਦ ਚ ਮੱਲੀਏ ਤਾਂ ਬਾਹਲੀ ਚੰਗੀ ਉੱਡੀ ਆ ਜੀ ਫਿਰ ਇਹ।
ਠੀਕ ਆ ਬਾਈ।
ਹਾਂਜੀ।
ਸ਼ਾਖੀ ਕਬੂਤਰੀ ਆ ਬਾਈ।
ਆ ਵੀ ਆਦਮਪੁਰੇ ਜਿੱਤੀ ਸੀ ਪਿਛਲੇ ਸਾਲ ਭਾਗੀ ਵਾਲੇ ਕਲੱਬ 'ਚ ਜੀ।
ਠੀਕ ਆ ਬਾਈ।
ਹੂੰ, ਹਿੱਸਾ ਆਪਾਂ ਐਤਕੀ ਵੀ ਲਿੱਤਾ ਉਹ 'ਚੋਂ।
ਗਰਮੀ।
ਇਹ ਪਿਛਲੇ ਸਾਲ ਜਿੱਤੀ ਸੀ ਪੂਰੀ ਗਰਮੀ ਦੀ ਬਾਜੀ, ਉਹਦੇ ਚਾਰਾਂ ਨੇ ਵੰਡੀ ਸੀ।
ਠੀਕ ਆ। ਕਿੰਨਿਆਂ 'ਚ ਬਾਜੀ?
ਹਾਂ, ਇੱਕ ਜੋਗ ਇੱਕ ਸੀ ਆਕਲੀ ਵਾਲਿਆਂ ਦਾ ਕਬੂਤਰ ਉਹਦੇ।
ਚਾਰਾਂ 'ਚ ਬਾਜੀ ਹੋ ਗਈ ਸੀ। ਠੀਕ ਆ ਜੀ।
ਹਾਂ, ਐਤਕੀ ਇਹ ਉੱਠ ਗਈ ਆਦਮਪੁਰੀ, ਫੇਰ ਛੱਡੀ ਸੀ।
ਉੱਥੋਂ ਉੱਠ ਗਈ।
ਹਾਂ, ਦੂਜਾ ਕਬੂਤਰ ਜਿੱਤ ਗਿਆ ਸੀ ਸਾਖ ਐਤਕੀ ਆਪਣਾ ਉੱਥੋਂ।
ਕਿੱਥੇ ਜਾ ਵੜੀ ਸੀ ਇਹ?
ਕਾਂਗੜ ਦੀਨੇ ਜਾਵੜੀ ਸੀ ਜੀ ਇਹ ਉਹਦੇ।
ਦੀਨੇ ਬਾਗੀ ਸੀ।
ਦੀਨੇ ਬਾਈ ਫਿਰ।
ਹਾਂ, ਦੀਨੇ ਭਾਈ ਸੀ।
ਠੀਕ ਆ ਬਾਈ।
ਹੂੰ।
ਬਹੁਤ ਵਧੀਆ ਬਾਈ, ਚਿੱਟੀਆਂ ਅੱਖਾਂ ਦੀ ਕਬੂਤਰੀ ਹੈਗੀ।
ਆ ਵੀ ਆਪਣੀ ਚਾਰ ਕੁ ਸਾਲ ਪਹਿਲਾਂ ਭਾਗੀ ਵਾਲੇ ਕਲੱਬ 'ਚ ਜਿੱਤੀ ਸੀ ਗਾਜੀਆਂ ਨੇ, ਕੂਲਰ ਜਿੱਤੀ।
ਠੀਕ ਆ ਬਾਈ।
ਇਹ ਅੱਖਾਂ ਬਗਲ ਜਾਂਦੀ ਆ ਦੋਵੇਂ, ਸਾਹ ਅੱਖੀਆਂ ਵੀ ਕਰ ਜਾਂਦੀ ਆ, ਖੱਟੀਆਂ ਵੀ।
ਠੀਕ ਆ।
ਹਾਂ ਹਾਂ। ਇਹਦੇ ਪੁੱਤ ਦੇ ਫੋੜ ਨੇ ਜਿੱਤਿਆ, ਜਿਹੜਾ ਫੋੜ ਜਿੱਤਿਆ ਕੀਪੇ ਕੋਲੇ ਤੇ ਕਾਲੇ ਕੋਲੇ ਮੋਟਰਸਾਈਕਲ ਇਹਦੇ।
ਇਹਨਾਂ ਕੋਲੇ ਹਿੱਸੋਵਾਲ ਇਹਨਾਂ ਦਾ ਬਲੱਡ ਆ।
ਹਾਂ, ਉਹ ਇਹਦਾ ਬਲੱਡ ਆ, ਇਹਦੇ ਪੁੱਤ ਦੇ ਦੇ ਗਾਹਾਂ ਜਿੱਤਿਆ।
ਪੁਰਾਣਾ ਕਬੂਤਰ, ਜਾਣੀ ਕਿ ਪੁਰਾਣੇ ਆ, ਪੁਰਾਣੀ ਨਸਲ ਆ।
ਹਾਂ, ਇਹ ਪੁਰਾਣੀ ਆ। ਇਹਨੇ ਐਤਕੀ ਤਿੰਨ ਸਾਲਾਂ ਪਿੱਛੋਂ ਬੱਚੇ ਕੱਢੇ ਆ, ਪਹਿਲਾਂ ਕੱਢੇ ਨਹੀਂ ਸੀ।
ਠੀਕ ਆ।
ਹੁਣ ਐਤਕੀ ਹੈਗੇ ਆ ਤਿੰਨ ਚਾਰ ਪੱਠੇ ਛੱਡਣ ਵਾਲੇ, ਪੂਰੇ ਚੰਗੀ ਉੱਡੇ ਆ।
ਉੱਡੇ ਪੂਰੇ ਚੰਗੇ।
ਜਿੰਨੇ ਗਜਾਏ ਆ ਸਾਰਿਆਂ ਤੋਂ ਵੱਧ ਇਹਦੀ ਉੱਡੇ ਆ ਐਤਕੀ ਆਪਣੇ ਕਬੂਤਰ।
ਠੀਕ ਹੈ ਜੀ।
ਹਾਂ, ਸ਼ਾਹ ਅੱਖਾਂ ਕੱਢਿਆ ਹੁਣ ਇਹਨੇ।
ਬੱਚੇ ਸ਼ਾਹ ਅੱਖੇ ਵੀ ਕੱਢਦੀ ਆ ਜਾਂ?
ਹਾਂਜੀ, ਨੀਲਾ ਕੱਢਿਆ ਇੱਕ, ਸਾਰੇ ਰੰਗ ਕੱਢਦੀ ਆ।
ਠੀਕ ਆ। ਨੀਲੇ ਕੱਢਦੀ ਆ।
ਹਾਂਜੀ।
ਠੀਕ ਆ ਬਾਈ।
ਆ ਵੀ ਆਪਣੀ ਤਿੰਨ ਬਾਜੀਆਂ ਉੱਡੀ ਵੀ ਆ ਜੀ।
ਠੀਕ ਹੈ ਜੀ।
ਇਹ ਇੱਕ ਤਾਂ ਫਰਿੱਜ ਜਿੱਤੀ ਸੀ ਚੱਕਾ ਤੋਂ, ਚੱਕ ਭਾਈ।
ਚੱਕਾਂ ਤੋਂ ਫਿਰ ਚੱਕ ਭਾਈ ਕੇ ਤੋਂ।
ਹਾਂ, ਉਹਦੇ ਨੱਬੇ ਕਬੂਤਰ ਸੀ, ਮੈਂ ਕਹਿੰਦਾ ਸਾਢੇ ਸੱਤ ਦਾ ਟਾਈਮ ਕਰਾਇਆ ਸੀ।
ਅੱਛਾ ਜੀ।
ਇਹ ਆਪਣੀ ਤਿੰਨ ਚਾਰ ਬਾਜੀਆਂ ਉੱਡੀ ਵੀ ਕਬੂਤਰੀ ਆ।
ਨੱਬੇ ਕਬੂਤਰ ਸੀ ਉੱਥੇ?
ਹਾਂ, ਨੱਬੇ।
ਕਿੰਨੇ ਰਹਿ ਗਏ ਫਿਰ ਬਾਈ?
ਉਹਦੇ ਦੋ ਕਬੂਤਰਾਂ ਨੇ ਸਾਢੇ ਸੱਤ ਦਾ ਟਾਈਮ ਕੀਤਾ ਸੀ।
ਸਾਢੇ ਸੱਤ ਦਾ।
ਹਾਂ, ਫਰਿੱਜ ਸੀ।
ਕੀ ਨਾਮ ਸੀ ਉੱਥੇ? ਫਰਿੱਜ ਪਹਿਲੇ ਨੰਬਰ 'ਤੇ ਰਹਿ ਕੇ ਜਿੱਤੀ।
ਹਾਂ, ਪਹਿਲੇ ਨੰਬਰ ਤੇ। ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਦਦਾਰੇ ਵਾਲੋਂ ਉੱਠ ਗਈ ਸੀ ਤੇ ਮਰੇਲਕੋਟਲੇ ਏਰੀਏ 'ਚ ਵੀ ਇੱਕ ਬਾਜੀ ਜਿੱਤੀ ਵੀ, ਇੱਕ ਹੋਰ ਜਿੱਤੀ ਵੀ, ਤਿੰਨ ਚਾਰ ਬਾਜੀਆਂ ਉੱਡੀ ਵੀ ਆ।
ਉੱਡੀ ਵੀ ਹੈ।
ਹਾਂਜੀ।
ਕੱਟ ਦਿੱਤੀ ਗਲਤੀ ਨਾਲ ਹੋਈ ਸੀ।
ਇਹ ਪਿਛਲੇ ਸਾਲ ਵਾਲੀ ਆ ਬਾਈ?
ਇਹੀ ਗਲਤੀ ਨਾਲ ਕੱਟੀ ਸੀ ਜਿਹੜੀ ਕਹਿੰਦਾ ਸੀ।
ਅੱਛਾ ਅੱਛਾ, ਗਲਤੀ ਨਾਲ ਜਿਹੜੀ ਕੱਟੀ ਸੀ ਉਹ ਇਹ ਆ।
ਹਾਂਜੀ ਹਾਂਜੀ ਹਾਂਜੀ।
ਉੱਚੀ ਵੀ
ਉੱਚੀ ਜ਼ਿਆਦਾ ਉੱਡਦੀ,
ਇਹ ਵੀ ਪਿਛਲੇ ਸਾਲ ਜਿੱਤੀ ਆ।
ਨਾ ਬਾਹਲੀ ਉੱਡੀ ਹੈ ਜੀ ਉੱਚੀ।
ਉੱਚੀ ਉੱਡਦੀ ਆ ਕਿ ਪੱਧਰ ਬਾਈ ਇਹ?
ਪੱਧਰੀ ਉੱਡਦੀ ਆ, ਉੱਚੀ ਵੀ ਜਾਂਦੀ ਆ।
ਉੱਚੀ ਉੱਡਦੀ ਹੈ ਪੂਰੀ।
ਠੀਕ ਆ, ਆਉਣੀ ਜਾਣੀ ਕਰਦੀ ਆ ਜਾਣੀ ਕਿ।
ਹਾਂਜੀ ਹਾਂਜੀ। ਐਤਕੀ ਇਹਦੀ ਧੀ ਵੀ ਬਾਜੀ ਤੇ ਉੱਡ ਕੇ ਮਰ ਗਈ ਦਦਾਰੇ ਵਾਲ ਸੱਤਵੀਂ ਅੱਠਵੀਂ ਜੀ, ਜਿਹੜੀ ਭਾਗੀ ਵਾਲੇ ਕਲੱਬ ਦੀ ਸੀ।
ਠੀਕ ਠੀਕ ਆ ਬਾਈ।
ਹਾਂਜੀ। ਬਸ ਠੀਕ ਆ ਜੀ, ਬਹੁਤ ਆ। ਓਕੇ, ਧੰਨਵਾਦ ਜੀ Star ਕਬੂਤਰ ਕਲੱਬ ਦਾ ਤਿੰਨ ਸੌ ਪੈਂਹਠ ਦਾ। ਇਹ ਬਾਕੀ ਵੀ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਵੀਰੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇੱਥੇ ਪਹੁੰਚੇ।
ਬਾਈ ਧੰਨਵਾਦ ਤੇਰਾ ਵੀ ਬਹੁਤ ਬਹੁਤ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਦਿੱਤਾ। ਅਤੇ ਬਾਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਅੱਗੇ ਸ਼ੇਅਰ ਕਰ ਦਿਓ ਵੀਡੀਓ ਨੂੰ।
ਦੇ ਉੱਡਿਆ ਸੀ ਐਤਕੀ ਵਧਾਤੇ, ਹਾਰ ਗਿਆ ਜੀਪ ਤੇ, ਜਿਹੜੀ ਜੀਪ ਵਾਲੀ ਹੋਈ ਆ।
ਠੀਕ ਹੈ ਜੀ। ਅੱਛਾ, ਜੀਪ ਵਾਲੀ ਹਵਾ ਵੱਡੀ ਬਾਜੀ ਸੀ।
ਹਾਂਜੀ, ਉੱਥੇ ਹਾਰ।
ਹਾਂ, ਉੱਥੇ।
ਇਹ ਛੇਤੀ ਊਂ ਹਾਰ ਦੇ ਦਿੰਦੇ ਕਬੂਤਰ ਜੀ ਆਪਾਂ ਨੂੰ।
ਅੱਛਾ
ਇਹ ਪੰਜ ਸੌ ਛੱਡਿਆ, ਪੰਜੇ ਸੀ ਜਿੱਤੇ। ਇਹਦਾ ਭਾਈ ਬੌਡੇ ਇਕੱਲਾ ਰਿਹਾ ਸੀ।
ਅੱਛਾ,
ਚੁੰਗਾ ਤੋਂ ਸੰਤਪੁਰੇ ਵਾਲੇ ਸੋਨੂੰ ਕਿ ਨਹੀਂ, ਉਹਨਾਂ ਨੂੰ ਦਿੱਤੀ ਵੀ ਸੀ ਇਹਦੀ ਸਗੀ ਭੈਣ।
ਹਾਂ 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 ਹਾਂ,
ਉਹ ਤੀਜਾ ਨੰਬਰ ਬਣਾ ਕੇ ਉੱਠ ਗਈ ਸੀ, ਸਾਰਿਆਂ ਤੋਂ ਚੰਗੀ ਸੀ ਉਹ।
ਉੱਥੇ ਐਂਟਰੀ ਵਾਲੀ ਬਾਜੀ ਸੀ ਬਾਈ ਉਹ।
ਹਾਂਜੀ, ਐਂਟਰੀ ਵਾਲੀ ਸੀ ਉਹ ਵੀ ਜੀ।
ਠੀਕ ਆ।
ਹਾਂਜੀ, ਐਤਕੀ ਪੈਲਸ ਤੇ ਜਿੱਤੇ ਇਹਦਾ ਭਾਈ, ਇਹ ਜਾਂਦੇ ਵੀ ਨਹੀਂ ਜੀ।
ਇੱਕ ਦਾ ਪੈਲਸ ਤੇ ਉੱਡਿਆ ਨਾ ਭਾਈ ਜੀ।
ਤੁਸੀਂ ਛੱਡਿਆ ਸੀ ਇੱਥੋਂ ਪੈਲਸ ਤੇ?
ਹਾਂ, ਆਪ ਛੱਡਿਆ ਸੀ ਘਰੋਂ।
ਪੈਲਸ ਤੇ।
ਜਾਂਦੇ ਜਮਾ ਨਹੀਂ,
ਜਾਂਦੇ ਨਹੀਂ ਇਹ ਕਬੂਤਰ, ਹਾਰ ਵੀ ਨਹੀਂ ਛੇਤੀ ਦਿੰਦੇ ਜੇ,
ਜਿੱਥੋਂ ਉੱਡਦੇ ਆ ਉੱਥੇ ਹੀ ਬਹਿੰਦੇ ਆ।
ਹਾਂਜੀ।
ਹਾਰ ਹੀ ਨਹੀਂ ਦਿੰਦੇ ਛੇਤੀ। ਇਹ ਕਬੂਤਰ ਆਪਣੇ ਫੇਵਰੇਟ ਆ ਜੀ।
ਠੀਕ ਠੀਕ ਹੈ ਜੀ।
ਹਾਂਜੀ, ਇਹ ਡੀਸੀ ਵਾਲਿਆਂ ਦਾ ਮਿੱਸਾ ਕਬੂਤਰ ਆ, ਡੀਸੀ ਦੀ ਕਬੂਤਰੀ ਆ।
ਕਿਹੜੀ ਨਸਲ ਦਾ ਕਬੂਤਰ ਆ ਕੋਈ ਬਾਈ, ਕੋਈ ਪੁਰਾਣਾ ਹੀ ਆ? ਡੀ ਸੀ ਬੇਗਾ ਲਹਿਰਾ।
ਹਾਂਜੀ, ਆਪਣੇ ਕੋਲ ਆਹ ਇਹਦਾ ਪੁੱਤ ਆ ਜੀ।
ਠੀਕ ਹੈ ਬਾਈ।
ਇਹ ਐਤਕੀ ਦੋ ਬਾਜ਼ੀਆਂ ਜਿੱਤਿਆ,
ਇਹਦੀ ਮਾਂ,
ਆ ਪਿਓ ਆ ਜੀ ਉਹਦਾ।
ਪਿਓ ਆ ਇਹਦਾ।
ਇਹਦਾ ਪਿਓ ਆ। ਅੱਛਾ, ਇਹ ਬੱਚਾ ਕੱਢਿਆ ਸੀ ਇਹਨੇ।
ਹਾਂਜੀ, ਹਾਂ, ਇਹ ਵੀ ਦੋ ਬਾਜ਼ੀਆਂ ਜਿੱਤਿਆ ਐਤਕੀ।
ਅੱਛਾ, ਇਹ ਦੋ ਜਿੱਤਿਆ ਐਤਕੀ।
ਹਾਂ, ਇੱਕ ਹਾਰ ਗਿਆ ਸੀ। ਇਹ ਜਿੱਤਿਆ ਪਹਿਲੀ ਬਾਜ਼ੀ ਲਹਾਰੇ ਜੀ।
ਕਹਿ ਰਹੇ ਹੀ ਜਿੱਤਿਆ ਦੋਨੇ ਬਾਈ।
ਹਾਂ, ਕਹਿ ਰਹੇ ਉਹਦੇ ਲਹਾਰੇ ਕਬੂਤਰ ਦਸ ਗਿਆਰਾਂ ਟਾਈਮ ਕਰ ਗਏ ਸੀ। ਇੱਕ ਆ ਬਾਈ ਦਾ ਵੀ ਸੀ, ਕੀਪੇ ਦਾ, ਸੱਜੂ ਵਾਲੇ ਦਾ।
ਠੀਕ ਆ ਠੀਕ ਆ।
ਹਾਂਜੀ, ਉਹ ਬਾਜੀ ਤੋਂ ਬਾਜੀ ਛੱਡ ਤਾ, ਉਦੋਂ ਬਾਅਦ ਚ ਜੰਡ ਸਰ ਹਾਰ ਗਿਆ ਸੀ ਜੀ।
ਇਹ ਜੰਡ ਸਰ ਛੱਡਤਾ, ਬਾਜੀ ਤੋਂ ਬਾਜੀ ਮੋੜਤਾ।
ਹਾਂਜੀ ਹਾਂ, ਤੀਜੀ ਬਾਜੀ ਤੋਂ ਬਾਜੀ ਛੱਡਤਾ ਜੀ। ਤੀਜੀ ਬਾਜੀ ਛੱਡਿਆ ਸੀ ਇਹ ਧੂੜਕੋਟ ਜੀ, ਛੋਟੇ ਜਿਹੇ ਪਿੰਡ ਤੇ।
ਠੀਕ ਆ ਬਾਈ।
ਉਹਦੇ ਤਿੰਨ ਕਬੂਤਰਾਂ ਦੀ ਅੱਡ ਸੀ, ਦੋ ਆਪਣੇ ਅੱਡ ਸੀ, ਤਿੰਨਾਂ ਚ ਉਹਨਾਂ ਦੇ ਦੋ ਰਹਿ ਗਏ ਸੀ ਆਪਣੇ।
ਅੱਛਾ,
ਇਹਨੇ ਵੀ ਟਾਈਮ ਕੀਤਾ ਜੀ, ਉਹਦੇ ਚਾਰ ਟਾਈਮ ਕਰ ਗਏ ਸੀ ਕਬੂਤਰ।
ਠੀਕ, ਜਾਣੀ ਕਿ ਟਾਈਮ ਕਰਤਾ ਸੀ ਕਬੂਤਰ ਨੇ।
ਐਂਟਰੀ ਵਾਲੀ ਬਾਜੀ ਉਹ ਸੀ। ਹਾਂਜੀ ਹਾਂਜੀ, ਉਹਦੇ ਵੀ ਇਹ ਅੱਠ ਉੱਠ ਵਜੇ ਢਾਂਗੀ ਚੜਿਆ ਜੀ ਰਾਤ ਨੂੰ।
ਠੀਕ ਆ ਬਾਈ।
ਆਉਣ ਜਾਣ ਕਰਨ ਲੱਗ ਗਿਆ ਸੀ ਕਿਤੇ।
ਠੀਕ ਆ, ਜਾਣੀ ਕਿ ਇਹ ਨਸਲ ਜਾਂਦੀ ਨਹੀਂ ਜਮੀ ਹੈ ਨਾ।
ਹਾਂਜੀ, ਜਾਂਦੇ ਹੀ ਨਾ ਬਹਿੰਦੇ ਆ, ਜਿੱਤ ਹੀ ਦਿੰਦੇ ਆ ਜਿੱਥੇ ਸੜ ਤੇ ਜੀ।
ਠੀਕ ਹੈ ਬਾਈ, ਠੀਕ।
ਹਾਂਜੀ,
ਹੋਰ ਜਾਨਵਰ ਕਿਹੜਾ?
ਇਹ ਵੀ ਐਤਕੀ ਸਾਲ ਜਿੱਤਿਆ ਕਬੂਤਰ ਜੀ।
ਠੀਕ ਆ ਬਾਈ। ਸ਼ਾਨਦਾਰ ਕਬੂਤਰ ਆ ਬਾਈ, ਬਹੁਤ ਵਧੀਆ, ਲਾਲ ਸਰਾਈ ਦੋਨੇ।
ਆ ਵੀ ਆਪਣੀ ਐਤਕੀ ਦੋ ਬਾਜ਼ੀਆਂ ਜਿੱਤੀ ਆ ਜੀ।
ਠੀਕ ਆ ਬਾਈ।
ਇੱਕ ਇਹ ਬਾਜੀ ਜਿੱਤੀ ਸੀ ਨਾਈ ਵਾਲੀ ਜੀ, ਐਂਟਰੀ ਵਾਲੀ ਬਾਜੀ ਐਤਕੀ। ਇੱਕ ਜਿੱਤੀ ਆ ਕਢੇਲੀ, ਦੂਈ ਛੱਡੀ ਆ ਜੀ।
ਠੀਕ ਆ। ਕਿਹੜੇ ਕਲੱਬ ਦੀ ਬਾਜੀ ਸੀ ਬਾਈ ਉਹ?
ਉਹ ਇੱਧਰੋਂ ਬਣਿਆ ਬਾਈ, ਬਰਨਾਲੇ ਏਰੀਏ ਦਾ ਕਲੱਬ ਆ।
ਠੀਕ ਆ। ਉਹ 'ਚ ਦੋ ਬਾਜੀਆਂ 'ਚੋਂ ਹਿੱਸੇ ਲੈ ਗਈ
ਹਾਂਜੀ, ਇੱਕ ਕਲੱਬ 'ਚ ਛੱਡੀ ਸੀ, ਇੱਕ ਊਂ ਛੱਡਤੀ ਸੀ ਖੁੱਲੀ ਛੋੜ।
ਖੁੱਲੀ ਬਾਜੀ।
ਹਾਂ, ਇੱਕ ਨਾਈ ਵਾਲੀ ਜਿੱਤੀ, ਇੱਕ ਕਢੇਲੀ। ਇਹਦੀ ਭੈਣ ਜਿੱਤੀ ਸੀ ਢਿੱਲਮਾ ਜੀ, ਘੁੰਮਣੀ ਵਾਲੀ। ਉਹ ਘੁੰਮੀ ਹੋਈ ਸੀ ਜੀ, ਉਹਨੇ ਸਾਰੇ ਹਰਾਏ ਸੀ ਉਹਦੇ, ਤਿੰਨਾਂ ਦੀ ਬਾਜੀ ਹੋਈ ਸੀ।
ਅੱਛਾ ਜੀ। ਠੀਕ ਆ ਬਾਈ।
ਹਾਂਜੀ, ਇਹ ਵੀ ਐਤਕੀ ਦੋ ਜਿੱਤੀ ਆ ਜੀ।
ਜਾਂ ਉੱਲਾ ਮਾਰਦੀ ਏ ਰੱਬ ਜਾ ਖੜੇ ਚਾਰ ਚਾਰ ਘੰਟੇ ਦੇਖਦੀ ਨਹੀਂ ਸੀਗੀ।
ਛੋਟੇ ਛੋਟੇ ਪਿੰਡਾਂ ਤੋਂ ਨਹੀਂ ਜਾਂਦੀ ਇਹ, ਉੱਚੀ ਬਹੁਤ ਉੱਡਦੀ ਆ ਨਾਲੇ ਜੀ।
ਇਹ
ਚਾਰ ਚਾਰ ਘੰਟੇ ਦੇਖਦੀ ਨਹੀਂ ਸੀ, ਉੱਲਾ ਮਾਰ ਦਿੰਦੇ ਸੀਗੇ। ਪਹਿਲੀ ਬਾਤ ਨੇ ਟਾਈਮ ਲਵਾਉਣਾ ਹੀ ਸੀਗਾ ਇਹਨੇ।
ਇਹਨੇ ਬਹਿਣਾ ਰਾਤ ਨੂੰ ਹੀ ਆ ਜੀ, ਅੱਠ ਵਜੇ ਢਾਂਗੀ ਤੇ ਬਹਿਣਾ, ਉਦੋਂ ਪਹਿਲੇ ਨਾ ਥੱਲੇ ਆਵੇ ਬਾਜੀ ਤੇ।
ਘਰੇ ਘਰੇ ਵੀ ਬਹੁਤ ਉੱਡਦੀ ਆ
ਘਰੇ ਵੀ ਬਹੁਤ ਉੱਡਦੀ ਆ
ਰਾਤ ਨੂੰ ਅੱਠ ਸਾਢੇ ਅੱਠ ਅੱਠ ਵਜੇ ਢਾਂਗੀ ਤੇ ਪੈਂਦੀ ਸੀ।
ਇਹ। ਤੇ ਜਿਹੜਾ ਐਤਕੀ ਦੋ ਬਾਜ਼ੀਆਂ
ਬਾਜੀ ਤੇ।
ਹਾਂ।
ਜਿੱਤਿਆ ਤੇ ਇਹ ਕਬੂਤਰੀ ਨਿੱਕੂ ਕੋਲੇ ਬੱਚੇ ਕੱਢ ਕੇ ਆਏ, ਲੋਪੋ ਵਾਲੇ ਕੋਲੇ ਜੀ। ਹਾਂ, ਆਪਾਂ ਉਹਨੂੰ ਦੇਤੇ ਸੀ।
ਠੀਕ ਆ ਠੀਕ ਆ। ਉਹਨਾਂ ਦਾ ਲੈਣ ਦੇਣਾ ਤੁਹਾਡਾ ਕਬੂਤਰਾਂ ਦਾ।
ਹਾਂਜੀ ਹਾਂਜੀ
ਹਿੱਸੋਵਾਲ, ਜਿਵੇਂ ਹਿੱਸੋਵਾਲ ਕੀਪੇ ਨਾਲ ਵੀ ਲੈਣ ਦੇਣ ਹੈਗਾ ਬਾਜੀਆਂ ਕਬੂਤਰਾਂ ਦਾ ਬਾਈ?
ਹਾਂ, ਆਹ ਕੀਪੇ ਵਾਲੇ ਕਬੂਤਰਾਂ ਚੋਂ ਹੀ ਆ ਜੀ
ਠੀਕ ਆ।
ਇਹ। ਇੱਕ ਤਾਂ ਜਿੱਤੀ ਆ
ਤੇ ਇਹ ਬਾਈ ਕਬੂਤਰ ਕਿਵੇਂ?
ਇਹ ਕੀਪੇ ਵਾਲੇ ਕਬੂਤਰਾਂ ਚੋਂ ਜੀ ਇਹ।
ਇਹ ਸਵਾਲ ਕੇ ਦੇ ਦਿਓ।
ਹਾਂਜੀ।
ਠੀਕ ਆ।
ਇਹ ਆਪਾਂ ਸਾਡੀ ਤਲਵੰਡੀ ਬਾਜੀ ਭਾਗੀ ਵਾਲੇ ਕਲੱਬ ਦੀ ਪਹਿਲੀ ਬਾਜੀ ਜੀ।
ਠੀਕ ਆ ਬਾਈ।
ਉਹਦੇ ਇਹ ਪੰਜਵੇਂ ਪਾਣੀ ਮੈਂ ਲਾਇਆ ਸੀ ਘਰੇ, ਸੁੱਜ ਕੇ ਬਹਿ ਗਈ ਨੌ ਵਜੇ ਜੀ।
ਠੀਕ ਆ ਜੀ।
ਆਪਾਂ ਉਵੇਂ ਬਾਜੀ ਛੱਡਤੀ, ਤਿੰਨ ਵਜੇ ਬਹਿਣ ਲੱਗ ਗਈ ਸੀ, ਇਹਨੇ ਸੱਤ ਵਜੇ ਆਇਆ ਉਦੋਂ ਹੀ। ਤਿੰਨ ਵਜੇ ਬਹਿ ਗਲੀਆਂ 'ਚ ਹੀ ਰਹੀ, ਉੱਤੇ ਨਹੀਂ ਗਈ ਜੀ।
ਠੀਕ ਆ।
ਸਾਰਿਆਂ ਨੂੰ ਹੀ ਪਤਾ, ਸੀਰਾ ਵੀ ਕਾਪੀ ਤੇ ਸੀ, ਉਹਨੂੰ ਵੀ ਪਤਾ ਜੀ।
ਠੀਕ ਆ। ਇੰਨੀ ਚੀੜ ਕੱਢੀ ਇਹਨੇ।
ਹਾਂਜੀ। ਦੂਜੀ ਬਾਜੀ ਇਹ ਜਿੱਤੀ ਆ ਮੱਲੀਏ।
ਠੀਕ ਆ ਬਾਈ।
ਮੱਲੀਏ ਤਾਂ ਇਹਨੇ ਸਿਰੇ ਹੀ ਕੀਤਾ, ਪੂਰੀ ਗਰਮੀ ਦੀ ਬਾਜੀ ਸੀ ਉਹ ਜੀ।
ਠੀਕ ਆ।
ਸਾਰਿਆਂ ਤੋਂ ਵੱਧ ਉੱਡੀ ਉਹਦੇ ਚਾਰਾਂ ਦੀ ਬਾਜੀ ਹੋਈ ਆ ਜੀ ਸਾਡੀ।
ਠੀਕ ਆ ਬਾਈ।
ਹਾਂਜੀ।
ਉਹਦੇ ਸਾਰਿਆਂ ਤੋਂ ਵੱਧ ਉੱਡ ਗਈ ਇਹ ਮੱਲੀ
ਉਹਦੇ ਤਾਂ ਬਾਹਲੀ ਭੈੜੀ ਉੱਡੀ ਆ ਮੱਲੀਏ ਤਾਂ ਜੀ। ਹਾਂ, ਤਲਵੰਡੀ ਸੁੱਜੀ ਵੀ ਨਹੀਂ, ਦੇਣ ਕੀਤਾ ਨਹੀਂ, ਸੁੱਜੀ ਵੀ ਨਹੀਂ ਜੀ।
ਦਿਨ ਕਰ
ਪਹਿਲੀ ਬਾਈ ਛੱਡੀ ਜੀ ਭਾਗੀ
ਹਾਂ,
ਗਈ ਸੁੱਜੀ।
ਕਲੱਬ ਦੀ, ਪਹਿਲੀ ਜਿੱਤੀ ਜੀ।
ਪਹਿਲੀ ਬਾਜੀ। ਹਾਂਜੀ, ਪਹਿਲੀ ਬਾਜੀ ਸੀ ਉਹ।
ਠੀਕ ਹੈ। ਕਲੱਬ ਵਾਲੀ ਸੀ ਪਹਿਲੀ ਬਾਜੀ ਇਹ, ਭਾਗੀ ਕੇ ਕਲੱਬ ਵਾਲੀ ਸੀ
ਹਾਂ, ਲਾਲ ਗਲੀਆਂ
ਹਾਂ,
ਨਾ।
ਕਾਲਾ ਟੂਸਾ ਸੀ। ਹਾਂਜੀ ਹਾਂਜੀ
ਤਲਵੰਡੀ ਪਹਿਲੀ ਬਾਜੀ ਹੋਈ ਸੀ।
ਠੀਕ ਆ।
ਹਾਂਜੀ।
ਕਿੰਨੇ ਟਾਈਮ ਕਰ ਗਏ ਸੀ ਇੱਥੇ ਬਾਈ?
ਉਹਦੇ ਦਸ ਕਰ ਗਏ ਸੀ।
ਦਸ ਕੁ ਦਾ ਟਾਈਮ ਕੀਤਾ ਸੀ।
ਦਸਾਂ ਨੇ ਟਾਈਮ ਕੀਤਾ ਸੀ।
ਹਾਂ, ਪੈਂਹਠ ਕੁ ਕਬੂਤਰ ਸੁੱਜੀ ਵੀ ਨਹੀਂ, ਬਾਹਲਾ ਜ਼ੋਰ ਲਾਇਆ ਨਜਾਇਜ਼ ਜੀ।
ਸੁੱਜੀ ਵੀ ਨੇ ਹਿੱਸਾ ਲੈ ਲਿਆ।
ਮੈਨੂੰ ਆਪ ਨੂੰ ਨਹੀਂ ਸੀ ਵੀ ਇਹ ਟਾਈਮ ਕਰ ਜੂ ਉਹਦੇ।
ਉਦੋਂ ਬਾਅਦ 'ਚ ਜਿੱਤੀ ਮੱਲੀਆਂ ਜਾ ਕੇ ਫਿਰ।
ਹਾਂ, ਉਦੋਂ ਬਾਅਦ ਚ ਮੱਲੀਏ ਤਾਂ ਬਾਹਲੀ ਚੰਗੀ ਉੱਡੀ ਆ ਜੀ ਫਿਰ ਇਹ।
ਠੀਕ ਆ ਬਾਈ।
ਹਾਂਜੀ।
ਸ਼ਾਖੀ ਕਬੂਤਰੀ ਆ ਬਾਈ।
ਆ ਵੀ ਆਦਮਪੁਰੇ ਜਿੱਤੀ ਸੀ ਪਿਛਲੇ ਸਾਲ ਭਾਗੀ ਵਾਲੇ ਕਲੱਬ 'ਚ ਜੀ।
ਠੀਕ ਆ ਬਾਈ।
ਹੂੰ ਹਿੱਸਾ ਆਪਾਂ ਐਤਕੀ ਵੀ ਲਿੱਤਾ ਉਹ 'ਚੋਂ।
ਗਰਮੀ।
ਇਹ ਪਿਛਲੇ ਸਾਲ ਜਿੱਤੀ ਸੀ ਪੂਰੀ ਗਰਮੀ ਦੀ ਬਾਜੀ।
ਠੀਕ ਆ।
ਉਹਦੇ ਚਾਰਾਂ ਨੇ ਵੰਡੀ ਸੀ।
ਕਿੰਨਿਆਂ 'ਚ ਬਾਜੀ?
ਹਾਂ, ਇੱਕ ਜੋਗ ਇੱਕ ਸੀ ਆਕਲੀ ਵਾਲਿਆਂ ਦਾ ਕਬੂਤਰ ਉਹਦੇ।
ਚਾਰਾਂ 'ਚ ਬਾਜੀ ਹੋ ਗਈ ਸੀ। ਠੀਕ ਆ ਜੀ।
ਹਾਂ, ਐਤਕੀ ਇਹ ਉੱਠ ਗਈ ਆਦਮਪੁਰੀ, ਫੇਰ ਛੱਡੀ ਸੀ।
ਉੱਥੋਂ ਉੱਠ ਗਈ।
ਹਾਂ, ਦੂਜਾ ਕਬੂਤਰ ਜਿੱਤ ਗਿਆ ਸੀ ਸਾਖ ਐਤਕੀ ਆਪਣਾ ਉੱਥੋਂ।
ਕਿੱਥੇ ਜਾ ਵੜੀ ਸੀ ਇਹ?
ਕਾਂਗੜ ਦੀਨੇ ਜਾਵੜੀ ਸੀ ਜੀ ਇਹ ਉਹਦੇ।
ਦੀਨੇ ਬਾਗੀ ਸੀ।
ਦੀਨੇ ਬਾਈ ਫਿਰ।
ਹਾਂ, ਦੀਨੇ ਭਾਈ ਸੀ।
ਠੀਕ ਆ ਬਾਈ।
ਹੂੰ।
ਬਹੁਤ ਵਧੀਆ ਬਾਈ, ਚਿੱਟੀਆਂ ਅੱਖਾਂ ਦੀ ਕਬੂਤਰੀ ਹੈਗੀ।
ਆ ਵੀ ਆਪਣੀ ਚਾਰ ਕੁ ਸਾਲ ਪਹਿਲਾਂ ਭਾਗੀ ਵਾਲੇ ਕਲੱਬ 'ਚ ਜਿੱਤੀ ਸੀ ਗਾਜੀਆਂ ਨੇ।
ਠੀਕ ਆ ਬਾਈ।
ਕੂਲਰ ਜਿੱਤੀ। ਇਹ ਅੱਖਾਂ ਬਗਲ ਜਾਂਦੀ ਆ ਦੋਵੇਂ, ਸਾਹ ਅੱਖੀਆਂ ਵੀ ਕਰ ਜਾਂਦੀ ਆ, ਖੱਟੀਆਂ ਵੀ।
ਠੀਕ ਆ।
ਹਾਂ ਹਾਂ। ਇਹਦੇ ਪੁੱਤ ਦੇ ਫੋੜ ਨੇ ਜਿੱਤਿਆ, ਜਿਹੜਾ ਫੋੜ ਜਿੱਤਿਆ ਕੀਪੇ ਕੋਲੇ ਤੇ ਕਾਲੇ ਕੋਲੇ ਮੋਟਰਸਾਈਕਲ ਇਹਦੇ।
ਇਹਨਾਂ ਕੋਲੇ ਹਿੱਸੋ ਵਾਲ ਇਹਨਾਂ ਦਾ ਬਲੱਡ ਆ।
ਹਾਂ, ਉਹ ਇਹਦਾ ਬਲੱਡ ਆ। ਇਹਦੇ ਪੁੱਤ ਦੇ ਦੇ ਗਾਹਾਂ ਜਿੱਤਿਆ।
ਪੁਰਾਣਾ ਕਬੂਤਰ, ਜਾਣੀ ਕਿ ਪੁਰਾਣੇ ਆ, ਪੁਰਾਣੀ ਨਸਲ ਆ।
ਹਾਂ, ਇਹ ਪੁਰਾਣੀ ਆ। ਇਹਨੇ ਐਤਕੀ ਤਿੰਨ ਸਾਲਾਂ ਪਿੱਛੋਂ ਬੱਚੇ ਕੱਢੇ ਆ, ਪਹਿਲਾਂ ਕੱਢੇ ਨਹੀਂ ਸੀ।
ਠੀਕ ਆ।
ਹੁਣ ਐਤਕੀ ਹੈਗੇ ਆ ਤਿੰਨ ਚਾਰ ਪੱਠੇ ਛੱਡਣ ਵਾਲੇ, ਪੂਰੇ ਚੰਗੀ ਉੱਡੇ ਆ।
ਉੱਡੇ ਪੂਰੇ ਚੰਗੇ।
ਜਿੰਨੇ ਗਜਾਏ ਆ ਸਾਰਿਆਂ ਤੋਂ ਵੱਧ ਇਹਦੀ ਉੱਡੇ ਆ ਐਤਕੀ ਆਪਣੇ ਕੋਲ ਸਾਰੇ।
ਠੀਕ ਹੈ ਜੀ।
ਹਾਂ, ਸ਼ਾਹ ਅੱਖਾਂ ਕੱਢਿਆ ਹੁਣ ਇਹਨੇ।
ਬੱਚੇ ਸ਼ਾਹ ਕੇ ਵੀ ਕੱਢਦੀ ਆ ਜਾਂ?
ਹਾਂਜੀ, ਨੀਲਾ ਕੱਢਿਆ ਇੱਕ, ਸਾਰੇ ਰੰਗ ਕੱਢਦੀ ਆ।
ਠੀਕ ਆ। ਨੀਲੇ ਕੱਢਦੀ ਆ।
ਹਾਂਜੀ।
ਠੀਕ ਆ ਬਾਈ।
ਆ ਵੀ ਆਪਣੀ ਤਿੰਨ ਬਾਜੀਆਂ ਉੱਡੀ ਵੀ ਆ ਜੀ।
ਠੀਕ ਹੈ ਜੀ।
ਇਹ ਇੱਕ ਤਾਂ ਫਰਿੱਜ ਜਿੱਤੀ ਸੀ ਚੱਕਾ ਤੋਂ, ਚੱਕ ਭਾਈ।
ਚੱਕਾਂ ਤੋਂ ਫਿਰ ਚੱਕ ਭਾਈ ਕੇ ਤੋਂ।
ਹਾਂ, ਉਹਦੇ ਨੱਬੇ ਕਬੂਤਰ ਸੀ, ਮੈਂ ਕਹਿੰਦਾ ਸਾਢੇ ਸੱਤ ਦਾ ਟਾਈਮ ਕਰਾਇਆ ਸੀ।
ਅੱਛਾ ਜੀ।
ਇਹ ਆਪਣੀ ਤਿੰਨ ਚਾਰ ਬਾਜੀਆਂ ਉੱਡੀ ਵੀ ਕਬੂਤਰੀ ਆ।
ਨੱਬੇ ਕਬੂਤਰ ਸੀ ਉੱਥੇ।
ਹਾਂ, ਨੱਬੇ।
ਕਿੰਨੇ ਰਹਿ ਗਏ ਫਿਰ ਬਾਈ?
ਉਹਦੇ ਦੋ ਕਬੂਤਰਾਂ ਨੇ ਸਾਢੇ ਸੱਤ ਦਾ ਟਾਈਮ ਕੀਤਾ ਸੀ।
ਦੋ ਕੁ ਦਾ ਟਾਈਮ ਕੀਤਾ ਜੀ।
ਸਾਢੇ ਸੱਤ ਦਾ।
ਹਾਂ, ਫਰਿੱਜ ਸੀ।
ਕੀ ਨਾਮ ਸੀ ਉੱਥੇ? ਫਰਿੱਜ ਪਹਿਲੇ ਨੰਬਰ 'ਤੇ ਰਹਿ ਕੇ ਜਿੱਤੀ।
ਹਾਂ, ਪਹਿਲੇ ਨੰਬਰ ਤੇ। ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਦਦਾਰੇ ਵਾਲੋਂ ਉੱਠ ਗਈ ਸੀ ਤੇ ਮਰੇਲਕੋਟਲੇ ਏਰੀਏ 'ਚ ਵੀ ਇੱਕ ਬਾਜੀ ਜਿੱਤੀ ਵੀ, ਇੱਕ ਹੋਰ ਜਿੱਤੀ ਵੀ, ਤਿੰਨ ਚਾਰ ਬਾਜੀਆਂ ਉੱਡੀ ਵੀ ਆ।
ਉੱਡੀ ਵੀ ਹੈ।
ਹਾਂਜੀ।
ਕੱਟ ਦਿੱਤੀ ਗਲਤੀ ਨਾਲ ਹੋਈ ਸੀ।
ਇਹ ਪਿਛਲੇ ਸਾਲ ਵਾਲੀ ਆ ਬਾਈ?
ਇਹੀ ਗਲਤੀ ਨਾਲ ਕੱਟੀ ਸੀ ਜਿਹੜੀ ਕਹਿੰਦਾ ਸੀ।
ਅੱਛਾ ਅੱਛਾ, ਗਲਤੀ ਨਾਲ ਜਿਹੜੀ ਕੱਟੀ ਸੀ ਉਹ ਇਹ ਆ।
ਹਾਂਜੀ ਹਾਂਜੀ ਹਾਂਜੀ।
ਉੱਚੀ ਵੀ
ਉੱਚੀ ਜ਼ਿਆਦਾ ਉੱਡਦੀ,
ਇਹ ਵੀ ਪਿਛਲੇ ਸਾਲ ਜਿੱਤੀ ਆ।
ਨਾ ਬਾਕੀ ਉੱਡੀ ਹੈ ਜੀ ਉੱਤੇ।
ਉੱਚੀ ਉੱਡਦੀ ਆ ਕਿ ਪੱਧਰ ਬਾਈ ਇਹ?
ਪੱਧਰੀ ਉੱਡਦੀ ਆ, ਉੱਚੀ ਵੀ ਜਾਂਦੀ ਆ।
ਉੱਚੀ ਉੱਡਦੀ ਹੈ ਪੂਰੀ।
ਠੀਕ ਆ, ਆਉਣੀ ਜਾਣੀ ਕਰਦੀ ਆ ਜਾਣੀ ਕਿ।
ਹਾਂਜੀ ਹਾਂਜੀ। ਐਤਕੀ ਇਹਦੀ ਧੀ ਵੀ ਬਾਜੀ ਤੇ ਉੱਡ ਕੇ ਮਰ ਗਈ ਦਦਾਰੇ ਵਾਲ ਸੱਤਵੀਂ ਅੱਠਵੀਂ ਜੀ, ਜਿਹੜੀ ਭਾਗੀ ਵਾਲੇ ਕਲੱਬ ਦੀ ਸੀ।
ਠੀਕ ਠੀਕ ਆ ਬਾਈ।
ਹਾਂਜੀ।
ਬਸ ਠੀਕ ਹੈ ਜੀ, ਬਹੁਤ ਆ। ਓਕੇ, ਧੰਨਵਾਦ ਜੀ Star ਕਬੂਤਰ ਕਲੱਬ ਦਾ ਤਿੰਨ ਸੌ ਪੈਂਹਠ ਦਾ। ਇਹ ਬਾਕੀ ਵੀ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਵੀਰੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇੱਥੇ ਪਹੁੰਚਣ।
ਬਾਈ ਧੰਨਵਾਦ ਤੇਰਾ ਵੀ ਬਹੁਤ ਬਹੁਤ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਦਿੱਤਾ। ਅਤੇ ਬਾਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਅੱਗੇ ਸ਼ੇਅਰ ਕਰ ਦਿਓ ਵੀਡੀਓ ਨੂੰ।